ایتھے پانی چھت وا ایہہ، ایہدے ਥੱਲੇ وی اسیں جاواں گے۔ ایہہ کہندے ٹھنڈا رہندا AC وانگ اندر۔ ایہہ چھت دے اپر پانی آ، ہن ایہدے ਥੱਲੇ جاندے آں اسیں۔ اج دا ایئر کنڈیشنر ہور چیز آ، ایہہ اوس ٹائم the air conditioner آ۔ چھت دے اپر کوئی دھپ نہیں پیندی، باہر گرمی بہت آ تے اندر اج وی ٹھنڈک آ۔ ایہہ ویکھو جی، لکھیا بوہڑ دا اتہاس، 600 ایئر اولڈ، سن 1400 سن دا۔ سواگت ہے جی تہاڈا اک ہور نویں ویڈیو دے وچ۔ اس ٹائم اسیں پچھلی ویڈیو چ تسیں دیکھیا گردوارا صاحب گرو تیغ بہادر جی لنگر صاحب تے گردوارا صاحب بھائی دیا سنگھ، بھائی دھرم سنگھ تے بھائی صاحب سنگھ۔ گردوارا صاحب جتھے ظفرنامہ رکھیا سیگا، ظفرنامے دے وی تہانوں درشن کرائے سی۔ اج نویں دن دے وچ فیر تہاڈا سواگت آ Aurangabad توں۔ تے Aurangabad ਦੇ وچ تہانوں دکھاواں گے پانی نال چلن والی چکی، جیہڑی پرانے زمانے چ آٹا پیسدیاں ہوندیاں سی چکیاں، تے AC ورگے تھلے ہال نیں جیہڑے کس طرح ٹھنڈے رکھے جاندے سیگے۔ اور بی بی the مقبرہ جیہڑا اورنگزیب دی گھر والی دے نام تے بی بی the مقبرہ ایتھے بنیا، منی تاج محل جیہنوں کہندے نیں۔ اس ویڈیو چ اوہ وی دکھاواں گے۔ جڑے رہو اس ویڈیو دے وچ اینڈ تک۔ لائک، شیئر، کمنٹ ضرور کریو۔ تے اس ਟਾਈਮ اسیں Aurangabad ਦੇ والا دروازہ تسیں سامنے دیکھ رہے ہو، ایہدا نام آ، کیا نام ہے اس کا؟
بڑکل دروازہ۔
بڑکل، بڑکل دروازہ۔ اس طرح دے 52 دروازے نیں پورے Aurangabad ਦੇ وچ۔ ایہہ بڑکل دروازہ وا، پرانی دکھ دا اوسے طرح بنایا پتھر دا، اس طرح پتھر لگا، اوسے طرح ہی، کوئی پینٹ نہیں ہوندا ایہنوں۔ بڑکل دروازہ۔ ایہہ آ جی، اسیں پہنچ گئے آں۔ ایہہ سامنے مسجد آ، مسجد دا گیٹ آ تے ایدھروں اسیں آئے آں۔ تے ایہہ آ جی پن چکی، ایتھوں ٹکٹ لیندے آں۔ ٹکٹ کنے دی آ، ایہہ وی تہانوں دسدے آں۔ تے ٹکٹ کاؤنٹر ایہہ آ جی، اندر وڑدیاں ہی پانی۔ ایہہ کہندے نیں کہ ایتھے چکی گھمدی آ تے اس تالاب دا پانی جیہڑا بھر جاندا وا۔ ایہہ تالاب جیہڑا بھریا، اوسے چکی توں ہی آیا پانی آ۔ تے ایتھے پانی کیویں لیاندا گیا تے ایتھے تے پانی نوں کی کی کم لئی ورتیا جاندا، ایہہ ساری جانکاری تہانوں دیندے آں۔ تے ایہہ پیچے پے رہے نیں، پچھ رہے نیں۔ تے ایہہ کچھ دکاناں نیں لاگے۔
ਤੇ ایہہ ਆ ਜੀ ਉਹੀ ਤਲਾਅ ਜਿਹਦਾ ਚੱਕੀ ਤੋਂ ਪਾਣੀ ਨਿਕਲਦਾ ਵਾ, ਤੇ ਤੁਹਾਨੂੰ ਚੱਕੀ ਦਿਖਾਉਂਦੇ ਆ। ਪਣ ਚੱਕੀ ਦਾ ਜਿਹੜਾ ਇਤਿਹਾਸ ਆ, ਮੈਂ ਤੁਹਾਨੂੰ ਦੱਸ ਦਿੰਦਾ ਨਾਲੋਂ ਨਾਲ ਹੀ। ਤੇ Aurangabad ਤੋਂ 6 ਕਿਲੋਮੀਟਰ ਜਟਵਾੜਾ ਦੀਆਂ ਪਹਾੜੀਆਂ ਨੇ, ਉਦੋਂ ਜਦੋਂ ਉੱਥੇ ਖੁਦਾਈ ਕੀਤੀ ਗਈ ਤੇ ਤਾਂ ਥੱਲੇ ਪਾਣੀ ਦੇ ਝਰਨੇ ਨਿਕਲੇ ਸਨ। 30 ਫੁੱਟ ਪੁੱਟਿਆ ਸੀ ਤਾਂ ਪਾਣੀ ਨਿਕਲਿਆ ਸੀ ਉਸ ਟਾਈਮ। ਤੇ ਉਸੇ ਪਾਣੀ ਨੂੰ ਇੱਥੇ ਪੀਣ ਲਈ ਲਿਆਂਦਾ ਗਿਆ ਸੀ, ਕਿਉਂਕਿ ਉਹਨਾਂ ਵੇਲਿਆਂ ਵਿੱਚ ਪਾਣੀ ਦੀ ਬਹੁਤ ਦਿੱਕਤ ਹੁੰਦੀ ਸੀ, ਤਾਂ ਕਰਕੇ ਪਾਣੀ ਇੱਕ ਜਗ੍ਹਾ ਇਕੱਠਾ ਕੀਤਾ ਗਿਆ ਸੀ ਤਾਂ ਜੋ ਇੱਥੋਂ ਦੇ ਲੋਕ ਪਾਣੀ ਪੀ ਸਕਣ, ਪਾਣੀ ਲਈ। ਤੇ ਬਾਅਦ ਵਿੱਚ ਘਰਾਟ ਯਾਨੀ ਚੱਕੀ ਲਗਾਈ ਸੀ। ਇਹ ਲਗਭਗ 250 ਸਾਲ ਪੁਰਾਣੀ ਚੱਕੀ ਆ ਇੱਥੇ। ਇਹ ਸਭ ਕੁਝ 1740 ਵਿੱਚ ਬਣਿਆ ਸੀ। ਇਹ ਤਲਾਬ 100 ਫੁੱਟ ਦੇ ਕਰੀਬ ਡੂੰਘਾ ਵਾ, ਕਹਿੰਦੇ ਇਹ ਜਿਹੜਾ ਤਲਾਬ ਆ ਨਾ, 100 ਫੁੱਟ ਡੂੰਘਾ ਵਾ ਇਹ। ਤੇ 100 ਫੁੱਟ ਤੱਕ ਡੂੰਘਾਈ ਹੈ ਇਹਦੀ। ਤੇ ਇਹ ਪਾਣੀ ਜਿਹੜਾ ਉਧਰੋਂ ਆਉਂਦਾ ਵਾ, ਤੇ ਸਾਹਮਣੇ ਚੱਕੀ ਆ। ਤੇ ਚੱਕੀ ਜਿਹੜੀ ਆ, ਉਹ ਕਹਿੰਦੇ ਚੱਲਦੀ ਹੁੰਦੀ ਸੀਗੀ, ਹੁਣ ਦਾ ਪਤਾ ਨਹੀਂ ਆ ਕਿ ਇਹ ਚੱਕੀ ਚੱਲਦੀ ਆ ਜਾਂ ਨਹੀਂ ਚੱਲਦੀ। ਇਹ ਆ ਜੀ ਉਹ ਚੱਕੀ, ਉਸ ਟਾਈਮ ਦੀ ਚੱਕੀ, ਅੱਜ ਵੀ ਇਹ ਚੱਲ ਰਹੀ ਆ। ਤੁਸੀਂ ਦੇਖ ਸਕਦੇ ਹੋ ਇਹ ਚੱਕੀ। ਕੋਈ ਕੈਮਰੇ ਜਿਹੜੇ ਆ ਉਹ ਸਹੀ ਚੱਕ ਨਹੀਂ ਪਾ ਰਹੇ, ਮੈਂ ਦੂਰੋਂ ਦਿਖਾ ਦਿੰਦਾ ਤੁਹਾਨੂੰ। ਚੱਕੀ ਦੇਖੋ ਘੁੰਮ ਰਹੀ ਆ, ਅੱਜ ਵੀ ਇਹ ਪਾਣੀ ਨਾਲ ਚੱਲ ਰਹੀ ਆ। ਇਹ ਪਾਣੀ ਬਹੁਤ ਦੂਰੋਂ ਪਹਾੜਾਂ ਚੋਂ ਲਿਆਂਦਾ ਗਿਆ ਸੀਗਾ ਇੱਥੇ। ਇਹ ਆ ਜੀ ਉਹ ਚੱਕੀ। ਚੱਕੀ ਅੱਜ ਵੀ ਉਸੇ ਤਰ੍ਹਾਂ ਹੀ ਚੱਲ ਰਹੀ ਆ ਤੇ ਇਹ ਜਿਹੜਾ ਪਾਣੀ ਆ, ਇਹ ਪਹਾੜਾਂ ਚੋਂ ਲਿਆਂਦਾ ਸੀਗਾ। ਤੇ ਇੱਧਰ ਦੇਖੋ ਤੁਸੀਂ, ਉਹੀ ਪਾਣੀ ਚੱਕੀ ਦਾ ਜਿਹੜਾ ਵਾ, ਉਹ ਇੱਧਰ ਨਿਕਲ ਰਿਹਾ ਵਾ। ਆਹ ਦੇਖੋ, ਉਸੇ ਤਰ੍ਹਾਂ ਜਿਹੜੇ ਇਹਦੇ ਆ, ਇਹਨਾਂ ਦੇ ਫੜਿਆਂ ਤੇ ਪਾਣੀ ਪੈਂਦਾ ਵਾ ਤੇ ਉੱਪਰੋਂ ਜਿਹੜਾ ਪੋੜ ਵਾ ਚੱਕੀ ਦਾ, ਉਹ ਘੁੰਮਦਾ ਵਾ। ਤੇ ਬਲਬ ਲਗਾਇਆ ਹੋਇਆ ਦੇਖਣ ਵਾਸਤੇ। ਬਹੁਤ ਸੋਹਣੀ ਚੀਜ਼ ਆ, ਉਸ ਟਾਈਮ ਦਾ ਬਣਾਇਆ। ਇਸੇ ਤਰ੍ਹਾਂ ਅੱਜ ਵੀ ਪਹਾੜਾਂ 'ਚ ਚੱਲ ਜਾਓ ਤਾਂ ਇਸੇ ਤਰ੍ਹਾਂ ਦੀਆਂ ਪਣ ਚੱਕੀਆਂ ਜਿਹੜੀਆਂ ਨੇ, ਬਹੁਤ ਜ਼ਿਆਦਾ ਲੱਗੀਆਂ ਹੋਈਆਂ ਨੇ। ਇਹ ਆ ਜੀ ਉਹ ਪਣ ਚੱਕੀ। ਪਣ ਚੱਕੀ ਤੇ ਅਸੀਂ ਦੇਖ ਆਏ ਆਂ ਤੇ ਇੱਧਰ ਇਤਿਹਾਸ ਲਿਖਿਆ ਹੋਇਆ ਵਾ ਪਣ ਚੱਕੀ ਦਾ। ਇਹ ਆ ਪਣ ਚੱਕੀ ਦਾ ਇਤਿਹਾਸ, ਤੁਸੀਂ ਇਹਨੂੰ ਪੜ੍ਹ ਸਕਦੇ ਹੋ, ਅੰਗਰੇਜ਼ੀ 'ਚ ਵੀ ਆ। ਤੇ ਇੱਧਰ ਹੈਗਾ ਉਰਦੂ 'ਚ, ਇਹਨੂੰ ਵੀ ਤੁਸੀਂ ਰੀਡ ਕਰ ਸਕਦੇ ਹੋ। ਤੇ ਇੱਧਰ ਹੀ ਤੁਸੀਂ ਦੇਖੋ ਕਿੰਨਾ ਪੁਰਾਣਾ ਬੋਹੜ ਆ, ਉਸ ਟਾਈਮ ਦਾ ਸ਼ਾਇਦ ਹੋਏਗਾ, ਕਿੰਨੇ ਸੌ ਸਾਲ ਪੁਰਾਣਾ ਹੋਵੇਗਾ ਇਹ ਬੋਹੜ, ਬਹੁਤ ਪੁਰਾਣਾ ਵਾ। ਲਿਖਿਆ 600 ਸਾਲ ਪੁਰਾਣਾ, ਯਾਨੀ ਕਿ 1400 ਸੰਨ ਦਾ, 600 ਸਾਲ ਪੁਰਾਣਾ ਕਹਿੰਦੇ ਬੋਹੜ ਹੈ। ਤੇ ਲਿਖਿਆ ਵੀ ਹੋਇਆ ਉੱਪਰ, ਬਹੁਤ ਪੁਰਾਣਾ ਬੋਹੜ ਹੈ। ਇਹ ਵੇਖੋ ਜੀ, ਲਿਖਿਆ ਬੋਹੜ ਦਾ ਇਤਿਹਾਸ, 600 ਈਅਰ ਓਲਡ ਸਾਈਨ 1400 ਸੰਨ ਦਾ। ਲਓ ਜੀ, ਹੁਣ ਅਸੀਂ ਦੇਖਦੇ ਹਾਂ mosque, underground hall, museum, tomb of Baba Shah Musafir. ਤੇ ਇੱਧਰ ਆ ਜੀ ਉਹ ਬਣਿਆ ਜਿੱਥੇ ਅੰਦਰ ਕਹਿੰਦੇ ਨੇ ਕਿ ਠੰਡਾ ਰਹਿੰਦਾ ਵਾ। ਇਹ ਉੱਪਰ ਚੀਜ਼, ਇੱਥੇ ਪਾਣੀ ਛੱਤ ਵਾ ਇਹ, ਇਹਦੇ ਥੱਲੇ ਵੀ ਅਸੀਂ ਜਾਵਾਂਗੇ। ਇਹ ਕਹਿੰਦੇ ਠੰਡਾ ਰਹਿੰਦਾ ਏਸੀ ਵਾਂਗ ਅੰਦਰ। ਇਹ ਛੱਤ ਦੇ ਉੱਪਰ ਪਾਣੀ ਆ, ਹੁਣ ਇਹਦੇ ਥੱਲੇ ਜਾਂਦੇ ਆਂ ਅਸੀਂ। ਇਹ ਹੈ ਜੀ ਥੱਲੇ ਚੱਲੇ ਆਂ, ਉੱਪਰ ਛੱਤ ਦੇ ਉੱਪਰ ਪਾਣੀ ਸੀ ਤੇ ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਆਂ। ਤੇ ਉਸ ਟਾਈਮ ਤੇ ਕਹਿੰਦੇ ਏਸੀ ਨਹੀਂ ਸੀ ਹੁੰਦੇ, ਪੱਖੇ ਵੀ ਨਹੀਂ ਸੀ ਹੁੰਦੇ, ਲੇਕਿਨ ਛੱਤ ਜਿਹੜੀ ਆ ਉਹ ਏਸੀ ਵਾਂਗ ਕੰਮ ਕਰਦੀ ਸੀਗੀ। ਵਾਕਈ ਬਹੁਤ ਠੰਡਾ ਥੱਲੇ, ਬਹੁਤ ਜ਼ਿਆਦਾ ਠੰਡਕ ਆ ਇਹਦੇ ਥੱਲੇ। ਦੇਖੋ ਦੂਰ ਤੱਕ ਬਣਿਆ ਵਾ ਤੇ ਏਸੀ ਦਾ ਕੰਮ ਜਿਹੜਾ ਵਾ ਇਹ ਉੱਪਰ ਛੱਤ ਤੇ ਪਾਣੀ ਜਿਹੜਾ ਸੀ ਉਹ ਕਰਦਾ ਸੀਗਾ ਤੇ ਕਾਫੀ ਠੰਡਾ ਵਾ ਅੰਦਰ, ਜਿਸ ਤਰ੍ਹਾਂ ਮੂੰਹ ਨੂੰ ਠੰਡਕ ਪੈ ਰਹੀ ਹੈ ਏਸੀ ਵਾਂਗ। ਉਸ ਟਾਈਮ ਦੀ ਟੈਕਨੋਲੋਜੀ ਵੀ ਜਿਹੜੀ ਆ ਕਮਾਲ ਸੀਗੀ। ਇਹ ਆ ਜੀ ਉਸ ਟਾਈਮ ਦਾ ਏਅਰ ਕੰਡੀਸ਼ਨਰ। ਅੱਜ ਦਾ ਏਅਰ ਕੰਡੀਸ਼ਨਰ ਹੋਰ ਚੀਜ਼ ਆ, ਇਹ ਉਸ ਟਾਈਮ ਦਾ ਏਅਰ ਕੰਡੀਸ਼ਨਰ ਆ। ਛੱਤ ਦੇ ਉੱਪਰ ਕੋਈ ਧੁੱਪ ਨਹੀਂ ਪੈਂਦੀ, ਬਾਹਰ ਗਰਮੀ ਬਹੁਤ ਆ ਤੇ ਅੰਦਰ ਅੱਜ ਵੀ ਠੰਡਕ ਆ। ਇਹ ਆ ਜੀ ਸਾਹਮਣੇ ਮਸਜਿਦ। ਕਹਿੰਦੇ ਨੇ ਜਿਹੜਾ ਇਸ ਮਸਜਿਦ ਦਾ ਪੇਂਟ ਆ ਨਾ, ਉਹ ਉਸ ਟਾਈਮ ਲਗਭਗ 300 ਸਾਲ ਪੁਰਾਣਾ ਵਾ। ਤੇ ਜਦੋਂ ਇਹ ਮਸਜਿਦ ਬਣੀ ਸੀਗੀ, ਉਦੋਂ ਦਾ ਹੀ ਇਹ ਪੇਂਟ ਆ। ਸ਼ੰਖਾਂ ਨੂੰ ਪੀਸ ਕੇ, ਜਿਹੜੇ ਸ਼ੰਖ ਹੁੰਦੇ ਆ, ਸ਼ੰਖ ਨੂੰ ਪੀਸ ਕੇ ਪੇਂਟ ਜਿਹੜਾ ਤਿਆਰ ਕੀਤਾ ਸੀਗਾ ਤੇ ਉਹਦੀ ਪਰਤ ਚਾੜ੍ਹੀ ਹੋਈ ਆ। ਇਹ ਆ ਜੀ ਕਬਰ ਬਾਬਾ ਸ਼ਾਹ ਮੁਸਾਫਰ ਜੀ। ਇਹਨਾਂ ਦੀ ਰਹਿਨੁਮਾਈ ਹੇਠ ਸਾਰਾ ਕੁਝ ਬਣਿਆ ਸੀ, ਜਿਸ ਤਰ੍ਹਾਂ ਪਣਚੱਕੀ, ਇਹ ਸਾਰਾ ਕੁਝ। ਤੇ ਬਾਬਾ ਸ਼ਾਹ ਮੁਸਾਫਰ ਦੀ ਦਰਗਾਹ ਜਿਹੜੀ ਆ 250 ਸਾਲ ਪੁਰਾਣੀ ਆ। ਤੇ ਇੱਥੇ ਬੀਬੀਆਂ ਦਾ ਅੰਦਰ ਜਾਣਾ ਮਨ੍ਹਾ ਵਾ, ਤੇ ਬੀਬੀਆਂ ਅੰਦਰ ਨਹੀਂ ਜਾ ਸਕਦੀਆਂ। ਇਹਨਾਂ ਨੇ ਹੀ ਉਹ ਏਅਰ ਕੰਡੀਸ਼ਨਰ ਵਾਲਾ ਵੀ ਬਣਾਇਆ ਸੀਗਾ। ਪਹਿਲੇ ਕਹਿੰਦੇ ਨਮਾਜ਼ ਉੱਥੇ ਅਦਾ ਹੁੰਦੀ ਸੀਗੀ। ਤੇ ਇਹ ਆ ਬਾਬਾ ਸ਼ਾਹ ਮੁਸਾਫਰ ਦੀ ਦਰਗਾਹ।
ਇਹ ਆ ਜੀ ਸਾਰਾ ਦੇਖ ਰਹੇ ਆ ਅੰਦਰੋਂ। ਹੁਣ ਤੁਹਾਨੂੰ ਮਿਊਜ਼ੀਅਮ ਵੀ ਦਿਖਾਉਂਦੇ ਆ। ਤੇ ਇਸ ਮਿਊਜ਼ੀਅਮ ਦੀ ਜਿਹੜੀ ਆ ਪਣਚੱਕੀ ਸਾਰਾ ਅੰਦਰ ਆ ਕੇ ਇਹਦੀ ਟਿਕਟ ਆ। ਮਿਊਜ਼ੀਅਮ ਦੇ ਅੰਦਰ ਆ ਕੇ ਜਿਹੜਾ ਤੁਸੀਂ ਦੇਖਿਆ ਇਹ ਏਅਰ ਕੰਡੀਸ਼ਨਰ ਵਾਲਾ ਉਸ ਟਾਈਮ ਦਾ, ਤੇ ਜਾਂ ਤੁਹਾਨੂੰ ਮਿਊਜ਼ੀਅਮ ਦਿਖਾਉਣ ਲੱਗੇ ਆ। ਇਹਦੀ ਟਿਕਟ ਆ 60 ਰੁਪਏ ਪਰ ਪਰਸਨ, ਤੇ ਇਹ ਵੀ ਤੁਹਾਨੂੰ ਦੱਸ ਦਿੰਦਾ ਵਾਂ। ਤੇ 60 ਰੁਪਏ ਪਰ ਪਰਸਨ। ਹੁਣ ਅਸੀਂ ਸ਼ੁਰੂ ਕਰਦੇ ਆ ਤੇ ਮਿਊਜ਼ੀਅਮ ਦਿਖਾਉਂਦੇ ਆ ਤੁਹਾਨੂੰ। ਇਹ ਜੋ ਅੰਦਰ ਤੁਸੀਂ ਦੇਖ ਰਹੇ ਹੋ ਨਾ ਭਾਂਡੇ, ਤੇ ਇੱਧਰ ਪਲੇਟਾਂ, ਸਮਾਨ ਸਾਰਾ ਪਿੱਛੇ ਤੁਸੀਂ ਦੇਖ ਰਹੇ ਹੋ, ਜਿਹੜਾ ਮੁਹੰਮਦ ਸ਼ਾਹ ਮੁਸਾਫਿਰ ਸੀ ਨਾ, ਜਿਨ੍ਹਾਂ ਨੇ ਪਣਚੱਕੀ ਜਾਂ ਸਾਰਾ ਕੁਝ ਇੱਥੇ ਇਹਨਾਂ ਨੇ ਬਣਾਇਆ ਸੀਗਾ, ਜਿਨ੍ਹਾਂ ਨੇ ਇੱਥੇ ਸਾਰਾ ਕੁਝ ਬਣਾਇਆ ਸੀਗਾ, ਉਹਨਾਂ ਦਾ ਇਹ ਸਾਰਾ ਸਾਜੋ ਸਮਾਨ ਪਿਆ ਵਾ। ਜਿਹੜਾ ਪਿੱਛੇ ਤੁਸੀਂ ਤੀਰ ਦੇਖ ਰਹੇ ਹੋ, ਜੰਗਲ 'ਚ ਜਦੋਂ ਸਫ਼ਰ ਕਰਦੇ ਸੀ, ਉਦੋਂ ਆਪਣੀ ਸੇਫਟੀ ਲਈ ਇਹ ਕਹਿੰਦੇ ਰੱਖਦੇ ਸੀਗੇ ਨਾਲ। ਤੇ ਪਿੱਛੇ ਮਾਲਾ ਵਗੈਰਾ ਵਗੈਰਾ ਨਾਮ ਜਪਣ ਵਾਲੀ ਵੀ, ਤੇ ਇੱਧਰ ਉਹਨਾਂ ਦਾ ਸਮਾਨ ਪਿਆ ਸਾਰਾ ਹੀ। ਇਹ ਵੱਡਾ ਭਾਂਡਾ ਜਿਹਦੇ ਤੇ
बाकी वो वस्त्र वगैरह उनके।
ਇਹ ਆ ਉਹਨਾਂ ਦਾ, ਮੁਹੰਮਦ ਸ਼ਾਹ ਮੁਸਾਫਰ ਜੀ ਦਾ। ਇਹ ਹੈ ਜੀ ਉਹ ਮਸਜਿਦ, ਪਹਿਲੇ ਨਮਾਜ਼ ਚੱਲ ਰਹੀ ਸੀ। ਜਿਹੜੇ ਇਹਦਾ ਜਿੰਨਾ ਵੀ ਪੇਂਟ ਆ ਸਾਰਾ ਕਹਿੰਦੇ ਸ਼ੰਖ ਪੀਸ ਕੇ ਤੇ ਬਣਾਇਆ ਗਿਆ ਉਸ ਟਾਈਮ ਦਾ। ਇਹ ਜਿੰਨਾ ਵੀ ਪੇਂਟ ਆ ਨਾ, ਇਹ ਸ਼ੰਖਾਂ ਨੂੰ ਪੀਸ ਕੇ ਬਣਾਇਆ ਸੀ। ਤੇ ਕੁਛ ਤੇ 300 ਸਾਲ ਪੁਰਾਣਾ ਵਾ, ਤੇ ਇਹ ਜਿਹੜਾ ਫਰੰਟ ਵਾਲਾ ਤੁਸੀਂ ਦੇਖ ਰਹੇ ਹੋ, ਇਹ 80 ਸਾਲ ਪੁਰਾਣਾ ਵਾ। ਪਿੱਛੇ ਵਾਲਾ ਜਿਹੜਾ ਤੁਸੀਂ ਦੇਖ ਰਹੇ ਹੋ, ਉਹ 300 ਸਾਲ ਪੁਰਾਣਾ ਵਾ। ਇਹ ਹੈ ਜੀ ਉਹ ਮਸਜਿਦ। ਇਹ ਸੀ ਪਣਚੱਕੀ ਤੇ ਮਸਜਿਦ ਤੇ ਬਾਬਾ ਸ਼ਾਹ ਮੁਸਾਫਰ ਦੀ ਦਰਗਾਹ ਤੇ ਏਅਰ ਕੰਡੀਸ਼ਨਰ ਵਾਲੀ ਥਾਂ। ਇਹ Aurangabad ਦੇ ਵਿੱਚ ਹੀ ਆ। ਤੇ ਕੋਸ਼ਿਸ਼ ਕਰਦੇ ਆ, ਇਹ ਵੀਡੀਓ ਲੰਬੀ ਹੋ ਜਾਏਗੀ, ਅਗਲੀ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ ਬੀਬੀ ਦਾ ਮਕਬਰਾ Aurangabad ਤੋਂ ਹੀ। ਜੁੜੇ ਰਹੋ ਅਗਲੀ ਵੀਡੀਓ ਦੇ ਵਿੱਚ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਵੀਡੀਓ ਥੋੜੀ ਛੋਟੀ ਆ, ਲੇਕਿਨ ਅਗਲੀ ਵੀਡੀਓ 'ਚ ਤੁਹਾਨੂੰ ਬੀਬੀ ਦਾ ਮਕਬਰਾ ਦਿਖਾਵਾਂਗੇ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਧੰਨਵਾਦ, ਰੱਬ ਰਾਖਾ।